ਡੇਰਾ ਬਾਬਾ ਜੋਗੀ ਪੀਰ ਚਹਿਲ ਪੱਟੀ ਭਵਾਨੀਗੜ੍ਹ ਵਿਖੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਨੇ 4 ਲੱਖ ਰੁਪਏ ਦੀ ਲਾਗਤ ਨਾਲ ਬਣੀ ਸਟੀਲ ਦੀ ਟੈਂਕੀ ਲੋਕਾਂ ਨੂੰ ਭੇਟ ਕੀਤੀ। ਇਸ ਮੌਕੇ ਉਹਨਾਂ ਦੱਸਿਆ ਕਿ ਇਹ ਟੈਂਕੀ ਅੱਜ ਦੇ ਸਮੇਂ ਦੀ ਲੋੜ ਦੇ ਮੁਤਾਬਿਕ ਇੱਕ ਮਿੰਨੀ ਫਾਇਰ ਬ੍ਰਿਗੇਡ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੇਖੋ, ਇੱਥੇ ਬਾਬਾ ਜੋਗੀ ਪੀਰ ਜੀ ਦੀ ਧਰਤੀ ਹੈਗੀ, ਪਵਿੱਤਰ ਧਰਤੀ ਆ। ਇੱਥੇ ਹਰ ਸਾਲ ਬਹੁਤ ਪ੍ਰੋਗਰਾਮ ਹੁੰਦੇ ਨੇਗੇ। ਇਸ ਤੋਂ ਇਲਾਵਾ ਕਈ ਜਗ੍ਹਾ 'ਤੇ ਲੰਗਰ ਵੀ ਲਗਾਏ ਜਾਂਦੇ ਨੇਗੇ। ਬਾਬਾ ਜੋਗੀ ਪੀਰ ਜੀ ਦੀ ਜਗ੍ਹਾ 'ਤੇ ਰੱਲੇ ਲਗਾਇਆ ਜਾਂਦਾ ਗਾ ਲੰਗਰ। ਇਸ ਲਈ ਪਾਣੀ ਦੇ ਪੀਣ ਦੇ ਲਈ ਕਾਫੀ ਲੋੜ ਰਹਿੰਦੀ ਸੀਗੀ ਅਤੇ ਇੱਥੋਂ ਦੇ ਜਿਹੜੇ ਸਾਡੇ ਸਾਥੀ ਨੇਗੇ, ਇਹਨਾਂ ਦੀ ਕਾਫੀ ਡਿਮਾਂਡ ਸੀ। ਇਹਨਾਂ ਨੇ ਦੱਸਿਆ ਵੀ ਸਾਨੂੰ ਟੈਂਕੀ ਦੀ ਲੋੜ ਆ, ਤਾਂ ਆਪਾਂ ਨੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਤਕਰੀਬਨ 4 ਲੱਖ ਦੀ ਕੀਮਤ ਨਾਲ ਇਹ ਜਿਹੜੀ ਅੱਗ ਬੁਝਾਉਣ ਵਾਲੀ 5000 ਲੀਟਰ ਦੀ ਸਟੀਲ ਦੀ ਟੈਂਕੀ ਵੀ ਬਣਵਾ ਕੇ ਅੱਜ ਸਪੁਰਦ ਕੀਤੀ ਹੈਗੀ।
ਤੇ ਕੈ ਲੀਟਰ ਦੀ ਟੈਂਕੀ ਹੈ ਜੀ?
ਇਹ 5000 ਲੀਟਰ ਇਹਦੀ ਇਸ ਦੀ ਕਪੈਸਿਟੀ ਆ ਤੇ ਇਹ ਅੱਗ ਬੁਝਾਉਣ ਦੇ ਵੀ ਕੰਮ ਆਉਂਦੀ। ਭਵਾਨੀਗੜ੍ਹ ਦੇ ਸ਼ਹਿਰ ਦੇ ਵਿੱਚ ਹੀ ਨਹੀਂ, ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ, ਕਿਉਂਕਿ ਕਾਫੀ ਵਾਰ ਦੇਖਿਆ ਆਪਾਂ ਨੇ ਅਣਸੁਖਾਵੀਆਂ ਘਟਨਾਵਾਂ ਹੋ ਜਾਂਦੀਆਂ ਨੇ, ਜਿਵੇਂ ਕਣਕਾਂ ਦੇ ਸੀਜ਼ਨ ਦੇ ਵਿੱਚ ਕਾਫੀ ਵਾਰ ਜਦੋਂ ਮਸ਼ੀਨਾਂ ਚੱਲਦੀਆਂ ਨੇ, ਚੰਗਿਆੜੀ ਪੈਦਾ ਹੋ ਕੇ ਅੱਗ ਵੀ ਲੱਗਣ ਦੀਆਂ ਘਟਨਾਵਾਂ ਹੋ ਜਾਂਦੀਆਂ ਨੇਗੀਆਂ, ਤਾਂ ਉੱਥੇ ਵੀ ਆਪਾਂ ਵਰਤ ਸਕਦੇ ਹਾਂ, ਕਿਉਂਕਿ ਇਕੱਲੇ ਇੱਥੇ ਨਹੀਂ ਹੀ ਨਹੀਂ, ਆਪਾਂ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਾਫੀ ਟੈਂਕੀਆਂ ਦੇ ਰਹੇ ਹਾਂ, ਤਾਂ ਕਿ ਜਿਹੜਾ ਇਸ ਏਰੀਏ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉੱਥੇ ਤੁਰੰਤ ਅੱਗ 'ਤੇ ਕਾਬੂ ਪਾਇਆ ਜਾ ਸਕੇ।
ਸਾਬਕਾ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਧੰਨ ਧੰਨ ਬਾਬਾ ਜੋਗੀ ਪੀਰ ਜੀ ਦਾ, ਜਿਨ੍ਹਾਂ ਦੀ ਅੱਗੇ ਬੰਸ ਚੋਂ, ਕਿਉਂ ਕਿ ਬਾਈ ਗੁਰਮੇਲ ਸਿੰਘ ਘਰਾਚੋਂ ਚੇਅਰਮੈਨ, ਇਹ ਵੀ ਇੱਕ ਚਹਿਲ ਪਰਿਵਾਰ ਚੋਂ ਨੇ। ਬਾਬਾ ਜੀ ਨੇ ਆਪਦੇ ਚਹਿਲ ਗੋਤ ਦੇ ਵਿੱਚੋਂ ਵੱਡਾ ਮਾਣ ਦਿੱਤਾ ਆਪਦੇ ਬੱਚੇ ਨੂੰ, ਜਿਨ੍ਹਾਂ ਨੂੰ ਮਾਣ ਮਿਲਿਆ ਤਾਂ ਅੱਜ ਇਹ ਸਾਡੇ ਵਿੱਚ ਆ ਕੇ ਇਹਨਾਂ ਨੇ ਟੈਂਕੀ ਦਿੱਤੀ। ਬਾਬਾ ਜੀ ਦਾ ਬੜਾ ਧੰਨਵਾਦ ਕਰਦੇ ਹਾਂ ਅਸੀਂ ਵੀ ਇਹੋ ਜਿਹੇ ਵਧੀਆ ਜਿਹੜੇ ਚੇਅਰਮੈਨ ਨੇ, ਇਹਨਾਂ ਤੇ ਹੱਥ ਰੱਖਿਆ ਜਾਵੇ। ਇਹਨਾਂ ਨੇ 5000 ਲੀਟਰ ਦੀ ਜਿਹੜੀ ਟੈਂਕੀ ਦਿੱਤੀ, ਬੜੀ ਮੰਗ ਸੀਗੀ ਤੇ ਸਾਡੇ ਹਲਕੇ ਨੂੰ ਵੀ ਮੰਗ ਸੀ, ਸਾਡੇ ਮੁਹੱਲੇ ਨੂੰ ਵੀ ਮੰਗ ਸੀ। ਕਈ ਵਾਰ ਬਾਜ਼ਾਰ ਦੇ ਵਿੱਚ ਵੀ ਅੱਗ ਲੱਗੀ, ਕਈ ਘਟਨਾ ਹੋਈਆਂ। ਜਦ ਨੂੰ ਪਾਣੀ ਵਾਲੀ ਗੱਡੀ ਆਉਂਦੀ ਸੀ ਸੰਗਰੂਰ ਤੋਂ, ਉਦੋਂ ਨੂੰ ਦੁਕਾਨਾਂ ਖਤਮ ਹੋਈਆਂ ਨੇਗੀਆਂ। ਇੱਥੇ ਸਾਡੇ ਲਾਗੇ ਤੂਰ ਪੱਤੀ ਵੀ ਪੈ ਗਈ, ਸਾਡੀ ਆਪਣੀ ਚਹਿਲਾਂ ਪੱਤੀ ਹੋ ਗਈ, ਮਾਈਆਂ ਪੱਤੀ ਹੋ ਗਈ। ਤਿੰਨ ਜਗ੍ਹਾ ਦੇ ਉੱਪਰ ਬਜ਼ੁਰਗ ਬੈਠੇ ਰਹਿੰਦੇ ਨੇ, ਮੁੰਡੇ ਬੈਠੇ ਰਹਿੰਦੇ ਨੇ। ਕਿਤੇ ਵੀ ਕੋਈ ਘਟਨਾ ਹੁੰਦੀ ਹੈ ਤਾਂ ਇੱਥੋਂ ਫੌਰਨ ਆ ਕੇ ਟੈਂਕੀ ਲਿਜਾ ਕੇ ਅੱਗ ਬੁਝਾਉਣ ਦਾ ਪ੍ਰਬੰਧ ਕੀਤਾ ਜਾ ਸਕਦਾ ਹੈ। ਬਾਕੀ ਸਾਡੀ ਚਹਿਲਾਂ ਪੱਤੀ ਦੇ ਲੰਗਰ ਵੀ ਲੱਗਦੇ ਨੇ, ਜਿਵੇਂ ਜੋਗੀ ਪੀਰ ਲੱਗਦਾ ਹੈ, ਫਤਿਹਗੜ੍ਹ ਸਾਹਿਬ ਲੱਗਦਾ ਹੈ, ਉਹਨਾਂ ਜਗ੍ਹਾ 'ਤੇ ਵੀ ਇਹ ਟੈਂਕੀ ਕੰਮ ਦੇਊਗੀ। ਬਾਕੀ ਅਸੀਂ ਗੁਰਮੇਲ ਸਿੰਘ ਘਰਾਚੋਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।